ਅਕਾਲ ਜੀ, ਤੁਹਾਡੀ ਚਾਲੀ ਨਾਮ ਰੋਲ ਕੇ ਹਾਜ਼ਰ ਹਾਂ ਜੀ। ਇਹ ਹੈਗੇ ਜੀ ਅਜੀਤ ਮਿੱਲ, ਇੱਥੇ ਕੱਪੜੇ ਮਿਲਦੇ ਨੇ। ਆਓ ਤੁਹਾਨੂੰ ਦਿਖਾਉਂਦੇ ਆ ਕੱਪੜੇ ਆਪਾਂ, ਧਿਆਨ ਨਾਲ ਵੇਖਿਓ ਅੱਜ ਆਪਾਂ। ਹੋਰ ਵੀ ਕਿਵੇਂ ਆ? ਵਧੀਆ। ਆਹ ਵੇਖੋ ਜੀ ਅਜੀਤ ਮਿੱਲ। ਇਹ ਅਜੀਤ ਮਿੱਲ ਹੈ, ਦੇਖੋ ਧਿਆਨ ਨਾਲ, ਦੇਖੋ ਕੱਪੜਾ ਕਿੰਨਾ ਵਾ ਅਜੀਤ ਮਿੱਲ 'ਚ। ਵੇਖੋ, ਇੱਥੇ ਹਰ ਤਰ੍ਹਾਂ ਦਾ ਕੱਪੜਾ ਮਿਲਦਾ ਵਾ, ਕੁਆਲਿਟੀ ਮਿਲਦੀ ਆ। ਆਹ ਵੇਖੋ ਜੀ, ਪੱਗਾਂ ਪਈਆਂ ਨੇ ਲੈਣੀਆਂ।
ਦੇਖੋ, ਹਾਂ, ਪੱਗਾਂ ਦੇਖੋ।
ਕਿੰਨੀਆਂ?
ਆਪ ਨੂੰ ਦੇਖੋ ਤੁਸੀਂ, ਕੋਈ ਕਲਰ ਨਵਾਂ ਹੁੰਦਾ।
ਆਹੀ ਗੱਲ।
ਦੇਖੀ ਕਿੰਨਾ ਸੋਹਣਾ ਕਲਰ ਨਿਕਲ ਨਿਕਲਿਆ।
ਕਲਰ ਤਾਂ ਨਿਕਲਿਆ, ਪੱਗ ਨਹੀਂ ਮਿਲੀ।
ਹੈ ਨੀ?
ਕੱਪੜਾ ਹਲਕਾ।
ਦੇਖੋ ਫਿਰ।
ਆਹ ਵੇਖੋ ਧਿਆਨ ਨਾਲ, ਇਹ ਹੈਗੀ ਅਜੀਤ ਮਿੱਲ। ਵੇਖੋ ਜੀ ਧਿਆਨ ਨਾਲ, ਕਾਫੀ ਸਮਾਨ ਪਿਆ, ਤੁਸੀਂ ਸ਼ੋਪਿੰਗ ਕਰ ਸਕਦੇ ਹੋ।
ਨਾ ਹੀ ਮਿਲਣਾ।
ਇੱਥੋਂ ਹਰ ਤਰ੍ਹਾਂ ਦੀ ਵਰਾਇਟੀ ਮਿਲਦੀ ਹੈ, ਵਰਾਇਟੀ। ਵੇਖੋ ਜੀ, ਪੱਗਾਂ ਪਈਆਂ ਨੇ ਇੱਥੇ, ਪੈਂਟਾਂ ਸ਼ਰਟਾਂ ਦੂਏ ਸਾਈਡ ਪਈਆਂ ਨੇ, ਉਹ ਵੀ ਦਿਖਾਵਾਂਗੇ। ਆ ਵੇਖੋ ਅਜੀਤ ਮਿੱਲ, ਇੱਥੇ ਜ਼ਰੂਰ ਆਇਓ। ਇਹ ਪਿੰਡ ਦੇ ਬੜੇ ਦੇ ਨਾਲ ਹੈ ਜੀ ਅਜੀਤ ਮਿੱਲ, ਰੋਡ 'ਤੇ ਬਣਿਆ ਹੋਇਆ ਵਾ। ਵੇਖੋ।
ਠੀਕ ਆ।
ਇੱਕ ਉਹ ਨੀਚੇ ਹੀ ਪਿਆ ਉਹ ਵਾਲਾ, ਕਿਹੜਾ ਹੋਰ ਕਲਰ ਆ ਉਹਦਾ। ਜਦ ਪੱਗਾਂ ਲੈਣੀਆਂ ਹੋਣ ਫੇਰ ਵੀ ਇਹੀ ਚੱਲੂਗੀ।
ਇਹੀ ਰੇਟ ਹੈ ਪੰਤਾਲੀ।
ਇੱਥੋਂ ਲੈ ਜਾਵਾਂਗੇ ਫਿਰ ਦੋ ਤਿੰਨ ਪੱਗਾਂ ਹੀ ਲੋੜ।
ਆਹ ਵੇਖੋ, ਇੱਥੇ ਕੱਪੜਾ ਤੇ ਕਾਫੀ ਕੁਛ ਪਿਆ ਵਾ।
ਮੈਂ ਵੈਸੇ ਬੈਲਟ ਮਿਲ ਜੂਗੀ?
ਦੇਖਣੀ ਪੈਣੀ ਆ। ਆਹ ਵਾਲਾ ਕਰ ਦੋ ਦੀਦੀ, ਪਰਪਲ। ਇੱਕੋ ਹੀ ਰੰਗ ਲੈਣਾ, ਇੱਕੋ ਹੀ ਸੂਟ ਇੱਕੋ ਕਰ ਦਿਓ।
ਦੇਖਿਓ।
ਗ੍ਰੇਸ ਕੋਟਨ ਦਾ ਕੀ ਰੇਟ? ਅਲੱਗ ਅਲੱਗ ਰੇਟ ਉਧਰੋਂ ਮਿਲੂਗਾ ਜੀ, ਹੁਣ ਪਲੇਨ ਉਧਰ ਤਾਂ
ਸ਼ਾਮਲੀ ਵਾਲਾ ਕਰਾਉਣਾ ਰੰਗ।
ਹਨਾ।
ਚਲੂਨ ਚਾਹੇ ਚਲੂਨ ਚਲੂਨ ਤੇ ਮੈਂ ਚਲੂਨ ਆ ਕੇ ਰਹਿ ਜੂ ਮੈਂ ਸੁੰਗੜਾ ਘਰੇ ਸਰਫ ਸਰਫ ਨਾਲ ਧੋਤੇ ਜਾਂਦੇ ਤੇ ਕੱਪੜੇ ਬਹੁਤ।
ਮੈਂ ਬੈਲਟ ਵਾਸਤੇ ਕੱਪੜਾ ਲੈਣਾ ਸੀ।
ਆਹ ਵੇਖੋ ਜੀ,
ਪਾਰਟੀ ਵੇਅਰ ਸੂਟ ਨਹੀਂ।
ਇੱਧਰ ਵੀ ਕਾਫੀ ਕੱਪੜਾ ਆਇਆ ਹੋਇਆ।
ਉਹ ਚੀਜ਼ ਹੋਰ ਆ।
ਉਹ ਮੈਂ ਅੱਗੇ ਪੁੱਛਣਾ ਜਾ ਕੇ।
ਦੇਖ ਲਓ ਜੀ, ਜੀ ਮਿਲ ਅੰਦਰੋਂ ਕੱਪੜਿਆਂ ਦੇ ਨਾਲ ਭਰੀ ਹੋਈ ਹੈ। ਹਰੇਕ ਪ੍ਰਕਾਰ ਦੀ ਚੀਜ਼ ਮਿਲਦੀ ਹੈ ਇੱਥੋਂ, ਤੁਸੀਂ ਲੈ ਕੇ ਆਓ। ਅਤੇ ਅਸੀਂ ਲਿੱਤੀ ਨੇ ਦੋ ਲੈ ਦੋ ਲਾਈਨਿੰਗਾਂ, ਉਹ ਹਰੀਆਂ ਪਈਆਂ ਨੇ ਦੋ ਲਾਈਨਿੰਗ ਕੱਪੜੇ ਦੀ, ਇੱਥੋਂ ਲੈ ਕੇ ਗਏ ਤੇ ਪਹਿਲਾਂ ਵੀ ਅਤੇ ਹੁਣ ਵੀ ਇੱਥੋਂ ਲੈ ਕੇ ਗਏ ਆ। ਬਾਕੀ ਇਹਨਾਂ ਦਾ ਦੇਖੋ ਕਿੰਨਾ ਬੜਾ ਹੈ ਵਿੱਚੋਂ। ਕੱਪੜਾ ਵੇਖੋ ਇੱਥੇ, ਕੱਪੜੇ ਕੱਪੜੇ ਵੇਖੋ ਜੀ, ਕੱਪੜੇ ਇੱਥੇ ਅਜੀਤ ਮਿਲ ਦਾ। ਪੱਗਾਂ ਵਾਧੂ ਪਈਆਂ ਨੇ, ਪੱਗਾਂ ਰੰਗ।
ਉਹ ਹੈ ਹੀ ਨਹੀਂ ਕੱਪੜਾ, ਇਹ ਤੇ ਪੱਗਾਂ ਨੇ। ਉਹ ਤੇ ਸੂਟ ਕਿੰਨੇ ਵਧੀਆ ਨੇ, ਸੂਟ ਇਹ ਲੈਣਾ ਗਿਆ ਤਾਂ ਉਹਨੇ ਉਹੀ ਨਹੀਂ ਕੀਤਾ।
ਸੂਟ ਸਾਟ ਪਏ ਨੇ ਇੱਥੇ ਵੀ।
ਹਾਂ ਸੰਦੀਪ,
ਆਹ ਲੈ ਲਓ ਸੂਟ ਆਪਣੇ ਵਾਸਤੇ ਇੱਥੋਂ। ਸੂਟ ਦੇਖੋ ਸੂਟ।
ਲੈ ਜਾਓ ਉੱਪਰ, ਕੋਈ ਦੱਸ ਦੇ। ਉਹਨਾਂ ਕੋਲ ਹੈ ਨਹੀਂ ਰੇਟ, ਰੇਟ ਤਾਂ ਪੁੱਛ ਰਹੇ ਨੇ।
ਆਹ ਦੱਸਿਆ ਨੀ ਹੈਗਾ ਰੇਟ।
ਨਾ।
ਕੋਈ ਦੇਖ ਲੈਂਦਾ।
ਦੇਖ ਲੈ ਮਾੜਾ ਜਿਹਾ, ਮੈਂ ਬਿੱਲ ਲਵਾਉਣਾ ਇਹਦਾ।
ਹੋਣਾ ਵੀ।
ਹਾਂ, ਮੈਂ ਰਖਾਉਣਾ ਨਹੀਂ ਬਿੱਲ।
ਆਹ ਦੇਖੋ।
ਜੇ ਮਿਲਦੀ ਆ ਤਾਂ ਦਿਖਾ ਦੋ, ਨਹੀਂ ਰਹਿਣ ਦੋ ਤੁਸੀਂ।
ਆਹ ਤਾਂ ਨਾ।
ਅੱਛਾ, ਬਾਹਰ ਤਾਂ ਆਹ ਉਹਨਾਂ ਦੀ ਗੱਲ ਦੇ ਅਸੀਂ ਮੁੜ ਕੇ ਤਾਂ ਪੱਗਾਂ ਨਹੀਂ ਗਈਆਂ ਵਾਲੀਆਂ, ਜਿਹੜਾ ਪੱਗਾਂ ਕਾਟਨ ਚ ਨਹੀਂ ਹੈ ਵੀਰੇ।
ਨਾ।
ਉਹ ਰਹਿਣ ਦੋ।
ਹੁਣ ਲਗਾਉਣੇ ਇੱਥੋਂ ਰੇਟ ਆਪਾਂ।
ਇੱਧਰ ਹੀ ਨੇ ਬਸ।
ਜਦੋਂ ਲਾਈਨਿੰਗ ਦਾ ਰੇਟ ਲੱਗੇਗਾ ਫਿਰ ਚੱਲਦੇ ਹਾਂ ਆਪਾਂ ਇੱਥੋਂ। ਆ ਵੇਖੋ ਬਾਕੀ ਸਮਾਨ।
ਉਹ ਪੱਗਾਂ ਨੇ ਆ ਗਈਆਂ।
ਆ ਪੱਗਾ ਬਿੱਲ ਕਰਾ ਮਨਪ੍ਰੀਤ।
ਆਹ ਵਾਲੀ ਸੀ ਮੈਂ ਦੋ।
ਠੀਕ ਹੈ, ਠੀਕ। ਜਸਵਿੰਦਰ ਵੀਰੇ।
ਪੰਜ ਪੰਜ ਮੀਟਰ ਨੇ।
ਹੋਰ ਤਾਂ ਨੀ ਕੁਛ ਹੋਰ ਵੀ ਨਹੀਂ? ਇੱਧਰ ਹੋ ਜਾਂਦੀ ਕਿੰਨੀ
ਦੋ ਆਈ ਨੇ, ਲਾਈਨਿੰਗਾਂ ਹੀ ਨੇ ਇਹ। ਆਹ ਸੂਟ ਦਾ ਕੀ ਪ੍ਰਾਈਸ ਹੈ? ਆਹ ਸੂਟ ਦਾ ਕੀ ਪ੍ਰਾਈਸ ਆ?
ਇਹ ਉਹੀ ਹੋਊਗਾ ਜੀ।
ਇਹਦਾ ਨਾਲ ਉਹ ਵੀ ਆ, ਸ਼ਾਲ ਵੀ ਨੇ।
ਹਾਂਜੀ ਹਾਂ।
ਦੇਖੀਏ ਸੰਦੀਪ।
ਤੇਰਾਂ ਸੌ ਦਾ ਸੂਟ ਜਾਂਦਾ ਇਹ। ਇਹ ਆਈ ਨਾ ਵਧੀਆ ਪਿਆ ਹਨਾ। ਤੇਰਾਂ ਸੌ।
ਆ ਜਾਓ, ਹੋਰ ਹੋਰ ਤਾਂ ਨਹੀਂ ਕੁਛ ਲਿਆ ਸੀ ਇੱਧਰ?
ਕਰਦੇ ਕਰਦੇ ਹਾਂ ਚਾਰ ਕੰਬਲ ਕਰਦੇ ਕਰਦੇ ਕੰਬਲ ਨਾ ਨਾ ਪਾ ਦਿੰਦੇ ਹਾਂ।
ਉਹ ਕਾਕੋ
ਦੀਦੀ।
ਕੰਬਲ ਕਿੰਨੇ ਨੇ?
ਕੰਬਲ ਕਿੰਨੇ ਆ?
ਸੌ ਨੇ।
ਇਹ ਸੌ ਦਾ।
ਚਲੋ, ਹੋਰ ਵੀ ਸੂਟ ਵੀ ਲਓ ਜੀ, ਅੱਠ ਸੌ ਵੀ।
ਬਸ। ਇਹ ਸਾਢੇ ਚਾਰ ਸੌ।
ਚਲ ਆ ਜਾ।
ਬਿੱਲ ਲੈ ਲਓ। ਆਹ ਵੇਖੋ, ਇੱਥੇ ਮਿਲਦੇ ਨੇ ਪੈਂਟਾਂ ਪੂੰਟਾਂ ਜੀਆਂ, ਕੋਟ ਕਾਟ ਚੱਲ ਦੇਖਦੇ ਆਪਾਂ।
ਦੇਖਣੀ ਆ। ਦੇਖ ਕੇ ਫਿਰ ਚੱਲ, ਫਿਰ ਲੈ ਜਾਂਗੇ। ਆਇਆ ਦੇਖ ਲੈ।
ਇੱਥੇ ਮਿਲਦੇ ਨੇ ਪੈਂਟਾਂ ਪੂੰਟਾਂ ਲੈਣ ਵਾਸਤੇ ਅਜੀਤ ਮਿਲ ਤੋਂ। ਅਜੀਤ ਮਿਲ ਹੈ, ਇੱਥੋਂ ਆਪਾਂ ਲੈ ਸਕਦੇ ਪੈਂਟਾਂ ਸ਼ਰਟਾਂ। ਆਹ ਥੱਲੇ ਕਮਰਾ ਬਣਿਆ ਹੋਇਆ ਇਹਨਾਂ ਵਾਸਤੇ।
ਡੈਡੀ ਨੇ ਬੋਲ ਕੇ ਤੈਨੂੰ ਹੈਂ।
ਆਹ ਵੇਖੋ ਜੀ।
ਇਹ ਕਿਹੜਾ ਕੋਈ ਦਿਖਾਉਣਾ ਹੈ ਤਾਂ।
ਚੱਲ ਚੱਲਦੇ ਆਪਾਂ ਦੇਖਣ ਵਾਸਤੇ, ਨਾ ਹੋਵੇ।
ਕੋਈ ਹੈ ਤਾਂ ਹੈ ਨਹੀਂ।
ਫਿਰ ਕੀ ਹੋ ਗਿਆ?
ਚੁੱਪ ਕਰ ਲੱਗੀ ਜਾਂਦਾ ਫਿਰ।
ਚੱਲਦੇ ਆਪਾਂ। ਇੱਥੇ ਮਿਲਦੇ ਨੇ ਪੈਂਟਾਂ ਸ਼ਰਟਾਂ, ਇੱਥੋਂ ਲੈ ਸਕਦੇ ਹੋ ਕਿਹੜੇ ਵੀ ਮਰਜ਼ੀ ਕਿਸਮ ਦਾ ਕੱਪੜਾ ਬੰਦਿਆਂ ਵਾਸਤੇ। ਆਹ ਸਮਾਨ ਪਿਆ ਸਾਰਾ।
ਲੈ ਉਹ ਹੈ ਤਾਂ ਹੈ ਨਹੀਂ।
ਆਹ ਵੇਖੋ ਸਾਰਾ ਸਮਾਨ, ਆਹ ਕੋਟ ਕਾਟ ਪਏ ਨੇ।
ਚਲੋ ਫਿਰ ਕੋਈ ਹੈ ਨਹੀਂ। ਪੈਂਟਾਂ ਸ਼ਰਟਾਂ ਪ੍ਰਾਈਸ ਪੁੱਛਣਾ ਸੀਗਾ, ਫਿਰ ਲੈ ਕੇ ਜਾਣੀਆਂ ਸੀ।
ਹੂੰ।
ਕੋਈ ਦਿਖਾਉਣ ਵਾਲਾ ਹੀ ਨਹੀਂ। ਤੇ ਆਹ ਲੈ ਕੇ ਕੁੱਤੀਆਂ ਲੈ।
ਆਹ ਕੋਟੀਆਂ ਪਈਆਂ ਨੇ, ਕੋਟੀਆਂ ਕੋਟੀਆਂ ਪਾ ਲਓ।
ਬੱਚਿਆਂ ਦੀਆਂ ਨੇ।
ਕੋਟੀਆਂ ਬੱਚਿਆਂ ਵਾਲੀਆਂ।
ਇਹ ਕਿੰਨੇ ਵਧੀਆ ਨੇ। ਆਹ ਕਿ ਨਾ ਕੰਮੇ ਨੇ। ਇਹ ਪੈਂਟਾਂ ਸ਼ਰਟਾਂ ਦਿਖਾਓਗੇ? ਪੈਂਟ ਸ਼ਰਟ ਦੇਖ ਕੇ ਜਾਣੀ ਅਸੀਂ ਨੇ, ਫਿਰ ਲੈ ਕੇ ਜਾਵਾਂਗੇ।
ਆਹ ਪਏ ਨੇ ਕਰਟਨ, ਪਰਦੇ ਲਾਉਣ ਵਾਸਤੇ ਲਿਆ ਸਕਦੇ ਇੱਥੇ ਕਰਟਨ ਪਏ ਨੇ, ਕਰਟਨ।
ਚੱਲੀਏ ਫਿਰ ਆਪਾਂ, ਕਿਸਨੇ ਦਿਖਾਉਣੀ ਆ? ਚਲੋ ਆ ਜਾਓ, ਇਹਨਾਂ ਨੇ ਦਿਖਾਉਣੀ ਆ। ਉਹਦਾ ਥੱਕੇ ਹਾਰੇ ਫਿਰ।
ਚਲੋ ਜੀ, ਫਿਰ ਚੱਲਦੀ ਆਪਾਂ ਆਪਣੇ।
ਮੈਂ ਕਿਹਾ ਥੱਕੇ ਹਾਰੇ ਪਏ ਕੋਈ।
ਸਾਰੀਆਂ ਵਰਾਇਟੀਆਂ ਮਿਲ ਜਾਂਦੀਆਂ ਜੀ ਮਿਲ ਚੋਂ। ਆਹ ਵੇਖੋ, ਸਾਰਾ ਲਿਆ ਸਾਡੇ ਇੱਥੇ ਵੀ ਆਪਣਾ।
ਪੈਂਟ ਸ਼ਰਟ ਦਿਖਾ ਦੋਗੇ?
ਕੀ ਦੇਖਣਾ ਆਂਟੀ?
ਪੈਂਟ ਸ਼ਰਟ ਦਿਖਾਇਓ।
ਭੇਜੋ ਇੱਕ ਮਿੰਟ ਮਾੜਾ ਜਿਹਾ ਤੁਹਾਨੂੰ।
ਦੇਖ ਕੇ ਜਾਣੀ ਆ, ਫਿਰ ਲੈ ਜਾਂਗੇ।
ਨਾ ਉਹ ਤਾਂ ਉੱਧਰ ਵੀ।
ਲਓ ਜੀ, ਸਾਨੂੰ ਇੱਕ ਬੰਦਾ ਮਿਲਿਆ ਵਾ, ਕਹਿੰਦੇ ਭੇਜਦੇ ਹਾਂ ਅਸੀਂ ਪੈਂਟ ਸ਼ਰਟ ਵਾਸਤੇ, ਬੰਦਾ ਦਿਖਾਉਣ ਵਾਸਤੇ।
ਆਹ ਨਹੀਂ ਲੱਗਦਾ ਇਹ।
ਉਹਨੂੰ ਕਿਹਾ ਵੀ ਆਹ ਵੇਖੋ ਜੀ, ਇੱਥੇ ਮਿਲਦਾ ਸਾਰਾ ਵਰਾਇਟੀਆਂ, ਜਿਹੜੀ ਮਰਜ਼ੀ ਚੱਕੋ ਵਰਾਇਟੀਆਂ ਵਰੂਟੀਆਂ ਆਪਣੀਆਂ।
ਕੋਈ ਦਿਖਾਉਂਦਾ ਤਾਂ ਹੈ ਨਹੀਂ। ਚੱਲ ਆ ਜਾਂਦੀ ਆ, ਉਹਦੀ ਦਿਖਾਉਣਾ। ਉਹਨਾਂ ਕੋਲ ਟਾਈਮ ਹੀ ਨਹੀਂ।
ਆਹ ਸੂਟ ਕੇਸ ਪਏ ਨੇ, ਜਿਨ੍ਹਾਂ ਨੇ ਬਾਹਰ ਜਾਣਾ ਹੋਵੇ, ਟ੍ਰਿਪ ਜਾਣਾ ਹੋਵੇ, ਬਾਹਰ ਜਾਣਾ ਹੋਵੇ, ਉਹਦੇ ਵਾਸਤੇ ਸੂਟ ਕੇਸ, ਟੇਚੀ।
ਵੀ ਆ ਚੱਲੀਏ। ਇਹ ਪੈਚੀ ਵੀ ਪੈਣਾ।
ਬੜੇ ਮਜਬੂਰ ਨੇ ਤੇ ਇਹਨਾਂ ਦੇ ਵੀ।
ਆਹ ਪੈਂਟ ਸ਼ਰਟ ਦਿਖਾਈ।
ਪੈਂਟ ਸ਼ਰਟ ਦਿਖਾਈ ਤਾਂ ਭਾਈ।
ਹੂੰ।
ਪੈਂਟ ਸ਼ਰਟ ਜੀ,
ਜੀਨ ਦੇਖਣਾ।
ਦੂਸਰੀ ਫਾਰਮਲ ਦਿਖਾ ਦਿਓ ਕੱਪੜੇ ਦੀ।
ਫਾਰਮਲ ਪੈਂਟ ਹੈਗੀ ਆ, ਦਿਖਾਈ।
ਹੈਗਾ ਜੀ ਆ, ਪਹਿਲੇ ਸ਼ਰਟ ਦੇ।
ਸ਼ਰਟਾਂ ਤਾਂ ਪਹਿਲਾਂ ਸਿਲੈਕਟ ਕਰ ਲਈਏ।
ਅਸੀਂ ਦੇਖ ਕੇ ਜਾਣੀ ਆ, ਫਿਰ ਲੈ ਕੇ ਜਾਵਾਂਗੇ ਅਸੀਂ। ਐਂ ਦੇਖੋ ਪ੍ਰਾਈਜ਼ ਪੁੱਛਣਾ ਵੀ ਕਿੰਨੇ ਦਾ ਪ੍ਰਾਈਜ਼ ਕੀ ਬਣੂਗਾ। ਕੱਲ੍ਹ ਪਰਸੋਂ ਲੈ।
ਇਹਦਾ ਉਹ ਸਾਢੇ ਤਿੰਨ ਸੌ ਦਾ, ਸਾਢੇ ਤਿੰਨ ਸੌ ਦਾ ਲੈਸ
ਹੈਂ?
ਮੋਟੀ।
ਕਰਕੇ।
ਅੱਛਾ, ਸਾਢੇ ਤਿੰਨ ਸੌ ਦੀ ਸ਼ਰਟ।
ਹਾਂ।
ਪੈਂਟ ਕਿੰਨੇ ਦੀ ਮਿਲੂਗੀ?
ਪੈਂਟ।
ਆ ਦੂਸਰਾ ਕੱਪੜਾ ਨਹੀਂ ਹੁੰਦਾ ਹੈਗਾ, ਉਹ ਦਿਖਾਓ, ਇਹ ਨਹੀਂ ਲੈਣਾ ਹੈਗਾ।
ये भी कॉटन लेना है।
ਕਾਟਨ ਚ ਦਿਖਾਓ ਵਧੀਆ ਵਾਲੀ।
L size.
L size ਦੇਖਣੀ ਆ।
Size L size.
ਹਾਂ, ਦੇਖ ਕੇ ਆਵਾਂਗੇ, ਕੱਲ੍ਹ ਪਰਸੋਂ ਲੈ ਜਾਂਗੇ ਫਿਰ।
अच्छा।
ਰੇਟ ਪੁੱਛਣਾ ਵੀ ਕਿੰਨੇ ਕੁ।